24 ਦੀਆਂ ਲੋਕ ਸਭਾ ਚੋਣਾਂ ਦਾ ਮੈਦਾਨ ਜਾਂ ਕਹਿ ਲਓ ਜੰਗ ਕਿਸੇ ਵੀ ਪਾਰਟੀ ਦੇ ਲਈ ਸੌਖੀ ਨਹੀਂ ਹੈ, ਕਿਉਂਕਿ ਟਿਕਟਾਂ ਫਸ ਗਈਆਂ ਨੇ। ਕਿਹਦੀਆਂ ਟਿਕਟਾਂ ਫਸ ਗਈਆਂ, ਕਿਉਂ? ਚਾਹੇ ਉਹ ਕਾਂਗਰਸ ਦੀ ਗੱਲ ਕਰ ਲਈਏ, ਚਾਹੇ ਉਹ ਅਕਾਲੀ ਦਲ ਦੀ ਗੱਲ ਕਰ ਲਈਏ, ਚਾਹੇ ਉਹ ਭਾਜਪਾ ਦੀ ਗੱਲ ਕਰ ਲਈਏ, ਟਿਕਟਾਂ ਦੇਣੀਆਂ ਸੁਖਾਲੀਆਂ ਨਹੀਂ, ਟਿਕਟਾਂ ਫਸ ਗਈਆਂ ਨੇ। ਤਿੰਨਾਂ ਦੀ ਗੱਲ ਕਰਾਂਗੇ ਕਿ ਕੀ ਕੁਝ ਚੱਲ ਰਿਹਾ, ਇਸ ਤੇ ਅਹਿਮ ਚਰਚਾ ਕਰਨੀ ਹੈ। ਨਾਲ ਹੀ ਨਾਲ ਚਰਚਾ ਕਰਨੀ ਹੈ ਕਿ ਜਿਨ੍ਹਾਂ ਨੇ ਟਿਕਟਾਂ ਸਾਰੀਆਂ ਦੇਤੀਆਂ, Aam Aadmi Party ਨੇ 13 ਦੇ 13 ਉਮੀਦਵਾਰ ਐਲਾਨ ਦਿੱਤੇ ਆ, ਪਰ ਜੰਗ ਜਿਹੜੀ ਉਹਨਾਂ ਲਈ ਵੀ ਸੌਖੀ ਨਹੀਂ। ਕਿਉਂ ਉਹਨਾਂ ਲਈ ਸੌਖੀ ਨਹੀਂ, ਇਸ ਤੇ ਵੀ ਅਹਿਮ ਚਰਚਾ ਕਰਨੀ ਹੈ। ਬਣੇਗਾ ਕੀ? ਮੇਰੇ ਨਾਲ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ ਜੁੜਿਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਭੱਟੀ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਸ਼ੁਕਰੀਆ ਸੁਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ, ਦਰਸ਼ਕਾਂ ਨੂੰ, ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਰ, ਟਿਕਟਾਂ ਫਸ ਗਈਆਂ ਜੀ, ਔਰ ਟਿਕਟਾਂ ਇੱਕ ਅੱਧੇ ਬੰਦੇ ਦੀ ਨਹੀਂ ਫਸੀਆਂ, ਟਿਕਟਾਂ ਸਾਰੀਆਂ ਪਾਰਟੀਆਂ ਦੀਆਂ ਫਸ ਗਈਆਂ ਨੇ। ਜੇ ਮੈਂ ਗੱਲ ਕਰਾਂ ਕਾਂਗਰਸ ਦੀ, ਕਾਂਗਰਸ ਨੇ 6 ਉਮੀਦਵਾਰਾਂ ਨੂੰ ਐਲਾਨਿਆ ਹੈ ਤੇ ਅੱਜ ਸੀਈਸੀ ਦੀ ਮੀਟਿੰਗ ਸੀ, ਉਮੀਦ ਸੀ ਕਿ ਸਾਰੀਆਂ ਟਿਕਟਾਂ ਅੱਜ ਐਲਾਨੀਆਂ ਜਾਣਗੀਆਂ ਜਾਂ ਮੀਟਿੰਗ ਤੋਂ ਤੁਰੰਤ ਬਾਅਦ ਟਿਕਟਾਂ ਐਲਾਨੀਆਂ ਜਾ ਸਕਦੀਆਂ ਨੇ, ਪਰ ਹਾਲੇ ਤੱਕ ਵੀ ਜਿਹੜਾ ਉਹ ਨਾ ਆਉਣਾ ਲਿਸਟ ਦਾ, ਹਾਲਾਂਕਿ ਕਿਸੇ ਵੀ ਵੇਲੇ ਆ ਸਕਦੀ ਹੈ, ਪਰ ਲੇਟ ਹੁੰਦੀ ਜਾ ਰਹੀ ਹੈ ਇਹ ਲਿਸਟ ਲਗਾਤਾਰ। ਦੁਪਹਿਰ ਤੋਂ ਪਹਿਲਾਂ ਦੀ ਇਹ ਮੀਟਿੰਗ ਸੀਈਸੀ ਦੀ ਖਤਮ ਹੋਈ ਹੈ, ਪਰ ਹਾਲੇ ਤੱਕ ਵੀ ਜਿਹੜੀ ਆ ਉਹ ਟਿਕਟਾਂ ਦਾ ਐਲਾਨ ਨਹੀਂ ਹੋ ਸਕਿਆ। ਤੇ ਪਤਾ ਲੱਗਿਆ ਕਿ ਕੁਝ ਲੋਕ ਇਹ ਵੀ ਜਾਣਕਾਰੀ ਦੇ ਰਹੇ ਆ ਕਿ ਭਾਈ ਸਾਰੀਆਂ ਤੇ ਹਾਲੇ ਸਹਿਮਤੀ ਬਣੀ ਨਹੀਂ ਹੈ, ਤੇ ਕੁਝ ਲੋਕ ਕਹਿੰਦੇ ਆ ਕਿ ਹੋ ਸਕਦਾ ਕਿ ਅੱਜ ਨਾ ਵੀ ਆਉਣ। ਡਾਕਟਰ ਸਾਹਿਬ, ਮੁਸੀਬਤ ਬੜੀ ਬਣੀ ਪਈ ਆ ਕਾਂਗਰਸ ਦੇ ਵਾਸਤੇ ਵੀ। ਬਾਅਦ ਚ ਅਕਾਲੀ ਭਾਜਪਾ ਦੀ ਵੀ ਆਪਾਂ ਗੱਲ ਕਰਦੇ ਹਾਂ। ਕਈ ਪਾਰਟੀਆਂ ਦੇ ਵਿੱਚ ਇਹ ਚੀਜ਼ ਦੀ ਬੜੀ ਥੋੜ ਹੈ ਕਿ ਭਾਈ ਉਹਨਾਂ ਕੋਲੇ ਬੰਦੇ ਹੈ ਨਹੀਂ ਲੜਾਉਣ ਨੂੰ। ਕਾਂਗਰਸ ਪਾਰਟੀ ਕੋਲੇ ਬੰਦੇ ਬਹੁਤ ਹੈ ਤੇ ਫਿਰ ਉਹਨਾਂ ਤੋਂ ਵੀ ਸਾਂਭੇ ਨਹੀਂ ਜਾ ਰਹੇ, ਟਿਕਟਾਂ ਦੀ ਸਹਿਮਤੀ ਜਿਹੜੀ ਆ ਉਹ ਬਣ ਨਹੀਂ ਰਹੀ। ਡਾਕਟਰ ਸਾਹਿਬ, ਜੇ ਮੈਂ ਤੁਹਾਨੂੰ ਦੱਸਾਂ ਤਾਂ ਅੰਮ੍ਰਿਤਸਰ ਤੋਂ ਔਜਲਾ ਨੂੰ ਟਿਕਟ ਕਾਂਗਰਸ ਦੇ ਚੁੱਕੀ ਹੈ, ਜਲੰਧਰ ਤੋਂ ਚੰਨੀ ਨੂੰ ਦੇ ਚੁੱਕੀ ਹੈ, ਫਤਿਹਗੜ੍ਹ ਤੋਂ ਅਮਰ ਸਿੰਘ ਨੂੰ ਦੇ ਚੁੱਕੀ ਹੈ, ਪਟਿਆਲਾ ਤੋਂ ਗਾਂਧੀ ਸਾਹਿਬ ਨੂੰ ਦੇ ਚੁੱਕੀ ਹੈ, ਸੰਗਰੂਰ ਤੋਂ ਖਹਿਰਾ ਸਾਹਿਬ ਨੂੰ ਦੇ ਚੁੱਕੀ ਹੈ ਔਰ ਬਠਿੰਡੇ ਤੋਂ ਜੀਤ ਮਹਿੰਦਰ ਸਿੱਧੂ ਨੂੰ ਦੇ ਚੁੱਕੀ ਹੈ। ਹੁਣ ਟਿਕਟਾਂ ਇਹਨਾਂ ਦੀਆਂ 7 ਰਹਿ ਗਈਆਂ ਨੇ: ਫਰੀਦਕੋਟ, ਫਿਰੋਜ਼ਪੁਰ, ਹੁਸ਼ਿਆਰਪੁਰ, ਅਨੰਦਪੁਰ ਸਾਹਿਬ, ਗੁਰਦਾਸਪੁਰ, ਲੁਧਿਆਣਾ ਤੇ ਖਡੂਰ ਸਾਹਿਬ। ਇਹਨਾਂ ਦੇ ਵਿੱਚੋਂ ਕੁਝ ਨਾਵਾਂ ਤੇ ਚਰਚਾ ਜਿਹੜੀ ਸਵੇਰ ਦੀ ਉਹ ਚੱਲੀ ਜਾ ਰਹੀ ਹੈ ਵੱਖ-ਵੱਖ ਚੈਨਲਾਂ ਤੇ, ਵੱਖ-ਵੱਖ ਚੀਜ਼ਾਂ ਤੇ, ਪਰ ਜਿਹੜੇ ਆਪਣੇ ਸੋਰਸ ਸਹੀ ਸਟੀਕ ਜਾਣਕਾਰੀ ਦਿੰਦੇ ਰਹੇ ਆ, ਪਿਛਲੀਆਂ ਜਿਹੜੀਆਂ ਟਿਕਟਾਂ 6 ਆਈਆਂ ਉਹਨਾਂ ਦੇ ਵਿੱਚੋਂ ਵੀ ਸਭ ਤੋਂ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਆਪਾਂ ਹੀ ਦਿੱਤੀ ਸੀ 3 ਟਿਕਟਾਂ ਦੇ ਬਾਰੇ, ਬਿਲਕੁਲ ਸਹੀ ਔਰ ਸਭ ਤੋਂ ਪਹਿਲਾਂ। ਪਰ ਆਹ ਆਪਣੇ ਸੂਤਰ ਜਿਹੜੇ ਆ ਇਹ ਇਹਨਾਂ ਦੇ ਵਿੱਚੋਂ ਕਿਸੇ ਵੀ ਟਿਕਟ ਨੂੰ ਕਨਫਰਮ ਜਿਹੜੇ ਉਹ ਨਹੀਂ ਦੱਸ ਰਹੇ, ਤਾਂ ਇਸ ਕਰਕੇ ਆਪਾਂ ਕਿਸੇ ਦਾ ਨਾਮ ਇਸ ਤੇ ਨਹੀਂ ਲੈ ਰਹੇ। ਤਾਂ ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਕਿ ਟਿਕਟਾਂ ਫਸ ਰਹੀਆਂ ਨੇ ਔਰ ਚੋਣਾਂ ਦਾ ਨਵਾਂ ਜਿਹੜਾ ਸਮਾਂ ਉਹ ਨੇੜੇ ਆਉਂਦਾ ਜਾ ਰਿਹਾ, ਪਰ ਟਿਕਟਾਂ ਫਾਈਨਲ ਨਹੀਂ ਹੋ ਪਾ ਰਹੀਆਂ, ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ?
ਸੁਖਵਿੰਦਰ ਜੀ, ਉਹਦੇ ਦੋ ਤਿੰਨ ਕਾਰਨ ਹੈਗੇ ਨੇ ਜੇ ਆਪਾਂ ਸਮਝੀਏ ਚੰਗੀ ਤਰ੍ਹਾਂ। ਇੱਕ ਤਾਂ ਇਹ ਹੈ ਕਿ ਓਵਰਆਲ ਜਿਹੜਾ ਸਾਡਾ ਸਿਸਟਮ ਹੈ, ਸਿਆਸੀ ਸਿਸਟਮ, ਉਹ ਢਹਿ ਢੇਰੀ ਹੋ ਰਿਹਾ। ਜਿਸ ਤਰੀਕੇ ਦੇ ਨਾਲ ਰੇਸਾਂ ਲੱਗੀਆਂ ਨੇ ਪਿਛਲੇ ਦਿਨਾਂ 'ਚ, ਇੱਕ ਪਾਰਟੀ ਚੋਂ ਦੂਜੀ 'ਚ, ਦੂਜੀ ਚੋਂ ਤੀਜੀ 'ਚ, ਜਿਸ ਤਰ੍ਹਾਂ ਬੀਜੇਪੀ ਨੇ ਬਿਲਕੁਲ ਡਾਲਾ ਖੋਲ੍ਹ ਹੀ ਦਿੱਤਾ ਕਿ ਜਿਹੜਾ ਵੀ ਕਰਪਟ ਭ੍ਰਸ਼ਟ ਜੋ ਵੀ ਹੈ, ਜਿਹਨੂੰ ਅਸੀਂ ਗਾਲਾਂ ਕੱਢੀਆਂ ਨੇ, ਸਾਡੇ 'ਚ ਆ ਜਾਓ, ਉਹ ਸਿਲਸਿਲਾ ਚੱਲਿਆ ਤੇ ਉਹਦੇ ਕਰਕੇ ਇੰਸਟੇਬਿਲਿਟੀ ਹੋ ਗਈ ਬਹੁਤ ਸਾਰੀ। ਆਪਾਂ ਇੱਕੋ ਹੀ ਕੇਸ ਜਲੰਧਰ ਦਾ ਹੀ ਤੁਸੀਂ ਦੇਖ ਲਓ ਵੀ ਰਿੰਕੂ ਸਾਹਿਬ ਨੇ ਕਿੱਡਾ ਵੱਡੀ ਯਾਤਰਾ ਕਰੀ। ਸੋ ਡਿਪੈਂਡੇਬਲ ਕੈਂਡੀਡੇਟ ਨਹੀਂ ਹਨ ਔਰ ਕੈਂਡੀਡੇਟ ਨੇ ਜਿਹੜੇ ਉਹ ਵੀ ਅੱਗੇ ਮਤਲਬ ਕਈ ਥਾਈਂ ਗੱਲਾਂ ਚਲਾ ਰਹੇ ਨੇ। ਇਸ ਕਰਕੇ ਇਹ ਮਤਲਬ ਇੱਕ ਮੇਜਰ ਮੁਸ਼ਕਲ ਤਾਂ ਇਹ ਹੈ ਵੱਡੇ ਪੱਧਰ ਤੇ। ਦੂਜੀ ਚੀਜ਼ ਇਹ ਹੈ ਕਿ ਜੇ ਆਪਾਂ ਪੰਜਾਬ ਦੇ ਕੇਸ ਦੇ ਵਿੱਚ ਆਈਏ ਤਾਂ ਮਤਲਬ Aam Aadmi Party ਕੋਲ ਤਾਂ ਚਲੋ ਸੌਖਾ ਕੰਮ ਹੈ, ਉਹਨਾਂ ਨੇ ਤਾਂ ਕਲੀਅਰ ਸੀ ਵੀ ਪੰਜ ਮੰਤਰੀ ਖੜੇ ਕਰਤੇ, ਬਾਕੀ ਉਹਨਾਂ ਨੇ ਲੈਣੇ ਸੀ ਅਦਾਰੇ। ਉਹ ਕਹਿੰਦੇ ਜਿਹੜਾ ਮਰਜ਼ੀ ਆ ਜਾਓ, ਟੀਨੂ ਸ਼ੀਨੂ ਚੱਬੇਵਾਲ ਜਿਹੜਾ ਵੀ ਆਉਂਦਾ ਆ ਜਾਓ ਬਸ। ਉਹ ਉਹਨਾਂ ਨੇ ਡਿਕਲੇਅਰ ਕਰਨ ਦੀ ਕਾਹਲੀ ਕਰ ਲਈ, ਪਰ ਗਰਾਊਂਡ ਲੈਵਲ ਦੇ ਉੱਪਰ ਉਹ ਵੀ ਅਜੇ ਰਿਵਿਊ ਕਰ ਸਕਦੇ ਨੇ, ਹਾਲਾਤ ਇਹ ਬਣੀ ਹੋਈ ਹੈ। ਕਾਂਗਰਸ ਦਾ ਥੋੜਾ ਮੈਨੂੰ ਐਂ ਲੱਗਦਾ ਵੀ ਕਾਂਗਰਸ ਦਾ ਇੱਕ ਤਾਂ ਪੰਜਾਬ ਦੇ ਵਿੱਚ ਆਪਾਂ ਪਹਿਲਾਂ ਤੋਂ ਹੀ ਦੇਖ ਰਹੇ ਹਾਂ ਵੀ ਬਹੁਤ ਸਾਰੀ ਫੁੱਟ ਆਪਸ ਦੇ ਵਿੱਚ ਉਹਨਾਂ ਨੂੰ ਨਾ, ਉਹਨਾਂ ਦੇ ਘਰ ਦੇ ਵਿੱਚ ਕਹਿ ਲਓ ਸੇਹ ਦਾ ਤਕਲਾ ਗੱਡਿਆ ਹੋਇਆ, ਉਹ ਚੱਲ ਰਿਹਾ ਕਲੇਸ਼ ਅਜੇ ਵੀ। ਦੂਜੀ ਚੀਜ਼ ਇਹ ਹੈ ਕਿ ਜਿਉਂ-ਜਿਉਂ ਸਰਵੇ ਆ ਰਹੇ ਨੇ, ਕਾਂਗਰਸ ਦੀ ਹੋਪ ਵੱਧਦੀ ਜਾ ਰਹੀ ਹੈ ਕਿ ਸ਼ਾਇਦ ਜੇ ਉਹ ਸਿੱਧੇ ਤੌਰ ਤੇ ਉਹਨਾਂ ਦੀ ਨਹੀਂ ਗੌਰਮੈਂਟ ਆਉਂਦੀ ਤਾਂ ਉਹ ਇਸ ਪੋਜੀਸ਼ਨ ਦੇ ਵਿੱਚ ਆ ਜਾਣ ਕਿ ਮਤਲਬ ਇੱਕ ਮੇਜਰ ਪਾਰਟੀ ਦੇ ਤੌਰ ਤੇ ਉਹ ਅਮਰਜ ਕਰਨ। ਇਸ ਕਰਕੇ ਉਹ ਸੀਰੀਅਸ ਨੇ ਔਰ ਜਿੱਥੇ ਜਿੱਥੇ ਉਹਨਾਂ ਨੇ ਕੈਂਡੀਡੇਟ ਸੋਚ ਸਮਝ ਕੇ, ਵਿਚਾਰ ਕੇ, ਸਰਵੇ ਕਰਕੇ ਖੜੇ ਕੀਤੇ, ਉੱਥੇ ਲੋਕਲ ਵਿਰੋਧ ਦੇਖੋ, ਆਪਾਂ ਪਟਿਆਲੇ 'ਚ ਦੇਖਿਆ, ਈਵਨ ਚੰਡੀਗੜ੍ਹ ਦੇ 'ਚ ਦੇਖਿਆ, ਹੋਰ ਥਾਵਾਂ ਤੇ ਵੀ, ਈਵਨ ਬਠਿੰਡੇ ਦੇ ਵਿੱਚ ਵੀ, ਕਿ ਜਿਹੜੇ ਕੈਂਡੀਡੇਟ ਲਿਆਂਦੇ ਵੀ ਨੇ ਉਸ ਤਰੀਕੇ ਦੇ ਨਾਲ ਕਿ ਉਹ ਵਿਨਿੰਗ ਵੀ ਹੈਗੇ ਜਾਂ ਕਿਸ ਤਰੀਕੇ ਦੇ ਨਾਲ ਨੇ ਉਹ, ਇਹਦੇ ਉੱਪਰ ਲੋਕਲ ਵਰਕਰਸ ਦੇ ਵਿੱਚ ਬੜੀ ਉਹ ਰਿਜ਼ੈਂਟਮੈਂਟ ਆ।
ਖਾਸ ਕਰਕੇ ਬਠਿੰਡੇ ਵਾਲੀ ਸੀਟ, ਜੀਤ ਮਹਿੰਦਰ ਵਾਲੀ ਜਿਹੜੀ ਸੀਟ ਹੈ,
ਬਠਿੰਡੇ ਵਾਲੀ ਦੇ ਉੱਪਰ ਮਤਲਬ ਅੰਮ੍ਰਿਤਾ ਵੜਿੰਗ ਨੂੰ ਛੱਡ ਪਾਸੇ ਕਰਨਾ ਤੇ ਉਹਨੂੰ ਲੈ ਕੇ ਆਉਣਾ, ਹਾਲਾਂਕਿ ਉਹ ਪਹਿਲਾਂ ਵਰਕ ਕਰ ਰਹੀ ਸੀ। ਮਤਲਬ ਇਹ ਚੀਜ਼ਾਂ ਨੇ ਜਿਹੜੀਆਂ ਇਹ ਬੇਸਿਕਲੀ ਮਤਲਬ ਉਹਨਾਂ ਦੇ ਫੈਸਲੇ ਦੇ ਵਿੱਚ ਅੜਿੱਕਾ ਬਣਾ ਰਹੀਆਂ ਨੇ। ਇੱਕ ਉਹ ਡਿਕਲੇਅਰ ਕਰੀ ਸੀ।
ਡਾਕਟਰ ਸਾਹਿਬ, ਇਹ ਵੀ ਅਹਿਮ ਜਿਹੜੀ ਗੱਲ ਹੈਗੀ ਆ ਕਿ ਜਿਹੜੀਆਂ ਪਹਿਲਾਂ 6 ਟਿਕਟਾਂ ਅਨਾਉਂਸ ਹੋਈਆਂ ਨੇ, ਉਹਨਾਂ ਤੇ ਵੀ ਮਸਾਂ ਹੀ ਜਿਹੜੀ ਆ ਸਹਿਮਤੀ ਬਣੀ ਸੀ।
ਸਹਿਮਤੀ ਵੀ ਬਣੀ ਸੀ। ਇੱਕ ਉਹਨਾਂ ਚੋਂ ਡਿੰਪਾ ਸਾਹਿਬ ਤਾਂ ਮੇਰਾ ਖਿਆਲ ਹੈ ਅਨਾਉਂਸ ਹੋਣ ਤੋਂ ਬਾਅਦ ਵੀ ਸਤਿ ਸ੍ਰੀ ਅਕਾਲ ਬੁਲਾ ਗਏ ਸੀ। ਇਹ ਵੀ ਇੱਕ ਵੱਡਾ ਫੈਕਟਰ ਹੈਗਾ ਹੈ ਕਿ ਕੈਂਡੀਡੇਟ ਵੀ ਜਿਹੜੇ ਮਤਲਬ ਇਸ ਤਰ੍ਹਾਂ ਦੀ ਹਾਲਾਤ ਦੇ ਵਿੱਚ ਥੋੜੇ ਜ਼ਿਆਦਾ ਅਸਰਟ ਕਰ ਰਹੇ ਨੇ ਕਿ ਉਹ ਵੀ ਆਪਣਾ ਫਿਊਚਰ ਦੇਖਦੇ ਨੇ, ਆਪਣੇ ਵਰਕਰਾਂ ਦੀ ਸੁਣਦੇ ਨੇ। ਆਪਾਂ ਅਕਾਲੀ ਦਲ 'ਚ ਵੀ ਦੇਖਿਆ, ਸਾਰਿਆਂ ਘਰਾਂ ਦੇ ਵਿੱਚ ਉਹ ਜਿਵੇਂ ਮਤਲਬ ਫਰੀਦ ਸਾਹਿਬ ਦਾ ਸ਼ਲੋਕ ਹੈ ਨਾ ਕਿ ਮੈਂ ਸੋਚਿਆ ਦੁੱਖ ਮੁਝ ਕੋ ਦੁੱਖ ਸਬਾਇਆ ਜੱਗ, ਕੋਠੇ ਚੜ੍ਹ ਕੇ ਦੇਖਿਆ ਘਰ ਘਰ ਇਹੋ ਅੱਗ। ਸਾਰੀਆਂ ਪਾਰਟੀਆਂ ਦੇ ਅੰਦਰ ਜਿਹੜੀ ਕਲਹ ਹੈ ਨਾ ਉਹ ਵਧੀ ਹੋਈ।
ਮਤਲਬ ਉਹ ਚਾਹੇ ਉੱਪਰੋਂ ਜਿੰਨਾ ਮਰਜ਼ੀ ਕੋਈ ਢੱਕੀ ਜਾਣ, ਜੋ ਮਰਜ਼ੀ ਕਰੀ ਜਾਣ, ਈਵਨ ਬੀਜੇਪੀ ਵਰਗੀ ਪਾਰਟੀ ਜਿਹਦਾ ਸਿੰਗਲ ਕੰਟਰੋਲ ਹੈ, ਜਿਹਦੇ ਕੋਲ ਈਡੀ, ਸੀਬੀਆਈ ਸਭ ਕੁਝ ਹੈ, ਉਹਨਾਂ ਦੇ ਵੀ ਕੱਲ ਤੁਸੀਂ ਦੇਖੋ ਨਾ, ਮਤਲਬ ਆਪਣੇ ਜਿਹੜੇ ਸੀਗੇ ਉਹਨਾਂ ਨੂੰ ਮਨਾ ਕੇ ਗਏ ਨੇ, ਕਿ ਉਹਨਾਂ ਦਾ ਮੈਨੂੰ ਨਾਂ ਨਹੀਂ ਯਾਦ ਆ ਰਿਹਾ, ਜਾਖੜ ਸਾਹਿਬ ਜਿਨ੍ਹਾਂ ਦੇ ਘਰੇ ਗਏ ਸੀ ਕੱਲ, ਸਾਂਪਲਾ ਸਾਹਿਬ।
ਸਾਂਪਲਾ ਸਾਹਿਬ, ਵਿਜੇ ਸਾਂਪਲਾ।
ਮਤਲਬ ਸਾਰੀਆਂ ਪਾਰਟੀਆਂ ਦੇ ਵਿੱਚ ਗੁੱਸੇ, ਗਿਲੇ, ਰੋਸੇ ਸਭ ਕੁਝ ਚੱਲ ਰਿਹਾ ਸੀ। ਕੁਝ ਪਾਰਟੀਆਂ ਅਜੇ ਰਿਸੀਵਿੰਗ ਐਂਡ ਤੇ ਨੇ, ਮਤਲਬ ਅਜੇ ਖੈਰ ਪੰਜਾਬ 'ਚ ਤਾਂ ਚਲੋ ਜੇ ਸੀਟੀ ਵੀ ਲੇਟ ਵੱਜਣੀ ਹੈ, ਦੂਜੇ ਪਾਸੇ ਤਾਂ ਸ਼ੁਰੂ ਹੋ ਗਿਆ ਪ੍ਰੋਸੈਸ, ਇੱਕ ਫੇਜ਼ ਤਾਂ ਪੂਰੀ ਹੋ ਗਈ ਹੈ ਇਲੈਕਸ਼ਨਾਂ ਦੀ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਇਹ ਨਾ ਓਵਰਆਲ ਪੋਲੀਟੀਕਲ ਸਿਸਟਮ ਹੈ ਜਿਹੜਾ, ਉਹਦੇ 'ਚ ਤਰਥੱਲੀ ਮੱਚੀ ਹੋਈ ਹੈ। ਤੇ ਐਤਕੀ ਜਿਹੜੇ ਰਿਜ਼ਲਟ ਆਉਣਗੇ ਨਾ ਇਹਨਾਂ ਇਲੈਕਸ਼ਨਾਂ ਦੇ, ਉਹ ਇੰਡੀਆ ਦੀ ਹਿਸਟਰੀ ਦੇ ਵਿੱਚ ਇੱਕ ਬਹੁਤ ਵੱਡਾ ਮੋੜ ਲੈ ਕੇ ਆਉਣਗੇ, ਚਾਹੇ ਉਹ ਕਿਸੇ ਪਾਸੇ ਆਉਣ, ਕਿਸੇ ਦੇ ਹੱਕ 'ਚ ਆਉਣ, ਪਰ ਇੱਕ ਮੇਜਰ ਸ਼ਿਫਟ ਆਉਣ ਵਾਲੀ ਹੈ ਸਾਡੀ ਪੋਲਿਟੀ ਦੇ ਵਿੱਚ ਵੀ, ਸਾਡੇ ਸਮਾਜ ਦੇ ਵਿੱਚ ਵੀ।
ਬਿਲਕੁਲ ਬਿਲਕੁਲ। ਇਹ ਟਿਕਟਾਂ ਜਿਹੜੀਆਂ ਅਹਿਮ ਫਸ ਰਹੀਆਂ ਨੇ ਔਰ ਦੇਖਦੇ ਹਾਂ ਕਿ ਇਹ ਹੁਣ ਜਿਹੜੀਆਂ ਟਿਕਟਾਂ ਅਨਾਉਂਸ ਅੱਜ ਹੁੰਦੀਆਂ ਨੇ ਜਾਂ ਨਹੀਂ ਹੁੰਦੀਆਂ, ਜਾਂ ਹੁੰਦੀਆਂ ਤਾਂ ਕਿੰਨੀਆਂ ਹੁੰਦੀਆਂ ਨੇ। ਤਾਂ ਯਾਨੀ ਪ੍ਰੋਬਲਮ ਜ਼ਰੂਰ ਆ ਰਹੀ ਹੈ ਕਾਂਗਰਸ ਨੂੰ ਇਸ ਪੂਰੀ ਚੀਜ਼ ਨੂੰ ਲੈ ਕੇ, ਸਥਿਤੀ ਨਹੀਂ ਬਣ ਸਪਸ਼ਟ ਹੋ ਰਹੀ ਔਰ ਜਿਹੜੀ ਸਹਿਮਤੀ ਜਿਹੜੀ ਆ ਉਹ ਅਹਿਮ ਘਾਗਾਂ ਦੇ ਵਿੱਚ ਜਿਹੜੀ ਆ ਉਹ ਨਹੀਂ ਬਣ ਰਹੀ। ਉਧਰ ਅਕਾਲੀ ਦਲ ਦਾ ਵੀ ਇਹੀ ਹਾਲ ਹੈ ਡਾਕਟਰ ਸਾਹਿਬ, ਉਹਨਾਂ ਨੇ ਵੀ ਸਾਰੀਆਂ ਟਿਕਟਾਂ ਹਾਲੇ ਅਨਾਉਂਸ ਨਹੀਂ ਕੀਤੀਆਂ। ਔਰ ਬੀਜੇਪੀ ਦੀ ਜੇ ਗੱਲ ਕਰੀਏ, ਬੀਜੇਪੀ ਵੀ ਵਾਲੇ ਜਿਹੜੇ ਆ ਉਹ ਵੀ ਹੁਣ ਦੂਜੀਆਂ ਪਾਰਟੀਆਂ ਦੇ ਵੱਲ ਝਾਕ ਰਹੇ ਆ ਕਿ ਭਾਈ ਦੂਜੀਆਂ ਪਾਰਟੀਆਂ ਤੋਂ ਜੇ ਕੋਈ ਲੀਡਰ ਆ ਜੇ ਤੇ ਅਸੀਂ ਉਹਨਾਂ ਨੂੰ ਟਿਕਟਾਂ ਦੇ ਦਈਏ। ਕੁਝ ਅਕਾਲੀ ਦਲ ਵੀ ਟੇਕ ਜਿਹੜੀ ਉਹ ਲਾਈ ਬੈਠਾ ਹੈ, ਅਕਾਲੀ ਦਲ ਵੀ ਸੋਚ ਰਿਹਾ ਕਿ ਸ਼ਾਇਦ ਇੱਕ ਕਾਂਗਰਸ ਦੇ ਸਾਬਕਾ ਪ੍ਰਧਾਨ ਨੂੰ ਜਿਹੜੀ ਆ ਉਹ ਟਿਕਟ ਦਿੱਤੀ ਜਾ ਸਕਦੀ ਹੈ ਜਲੰਧਰ ਤੋਂ, ਔਰ ਇੱਕ ਭਾਜਪਾ ਦੇ ਸਾਬਕਾ ਪ੍ਰਧਾਨ ਨੂੰ ਜਿਹੜੀ ਆ ਟਿਕਟ ਹੁਸ਼ਿਆਰਪੁਰ ਤੋਂ ਦੇਣੀ ਚਾਹੁੰਦੇ ਸੀ, ਪਰ ਉਹਨਾਂ ਨੇ ਜਾ ਕੇ ਵਿਜੇ ਸਾਂਪਲਾ ਨੂੰ ਜਿਹੜਾ ਕਹਿੰਦੇ ਮਨਾ ਲਿਆ, ਹੁਣ ਸੋਹਣ ਸਿੰਘ ਠੰਡਲ ਉੱਥੇ ਆ ਸਕਦੇ ਆ। ਤਾਂ ਸਥਿਤੀਆਂ ਜਿਹੜੀਆਂ ਉਹਨਾਂ ਦੋਵਾਂ ਪਾਰਟੀਆਂ ਦੇ ਵਾਸਤੇ ਵੀ ਸੁਖਾਲੀਆਂ ਨਹੀਂ, ਟਿਕਟਾਂ ਉਹਨਾਂ ਦੀਆਂ ਵੀ ਜਿਹੜੀਆਂ ਉਹ ਕਲੀਅਰ ਨਹੀਂ ਹੋ ਰਹੀਆਂ, ਉਹਨਾਂ ਨੂੰ ਵੀ ਹੋਰ ਪਾਰਟੀਆਂ ਵੱਲ ਝਾਕਣਾ ਪੈ ਰਿਹਾ ਹੈ। ਇਹ ਆਪਣੇ ਵਾਲਿਆਂ ਨੂੰ ਕਈ ਵਾਰੀ ਨਜ਼ਰਅੰਦਾਜ਼ ਵੀ ਕਰੀ ਜਾ ਰਿਹਾ, ਜਿਵੇਂ ਪਰਮਿੰਦਰ ਢੀਂਡਸਾ ਹੋ ਰਹੀ ਹੈ ਜਾਂ ਹੋਰ ਹੈ। ਤਾਂ ਕਿਵੇਂ ਦੇਖਦੇ ਹੋ, ਸਥਿਤੀਆਂ ਉਹਨਾਂ ਵਾਸਤੇ ਵੀ ਸੁਖਾਲੀਆਂ ਨਹੀਂ ਨੇ?
ਬਿਲਕੁਲ ਬਿਲਕੁਲ ਬਿਲਕੁਲ। ਉਹ ਐਕਚੁਅਲੀ ਮੇਰਾ ਖਿਆਲ ਹੈ ਸਿਆਸੀ ਜਿਹੜੀ ਮਤਲਬ ਲੀਡਰਸ਼ਿਪ ਹੈ ਨਾ ਸਾਰੀਆਂ ਪਾਰਟੀਆਂ ਦੀ, ਉਹਨਾਂ ਨੂੰ ਵੀ ਇਹ ਗੱਲ ਸਮਝ ਨਹੀਂ ਆ ਰਹੀ ਕਿ ਇਸ ਤਰ੍ਹਾਂ ਦੀ ਹਿਲਜੁਲ ਇੰਨੀ ਕਿਉਂ ਹੈ ਇੱਕਦਮ। ਦੇਖੋ ਕੱਲ੍ਹ ਕਿੰਨੇ ਚਾਅ ਨਾਲ ਉਹਨਾਂ ਨੂੰ ਢੀਂਡਸਾ ਸਾਹਿਬ ਨੂੰ ਲਿਆਂਦਾ ਸੀ, ਸਰਪ੍ਰਸਤ ਬਣਾਇਆ ਸੀ, ਅਜੇ ਕੱਲ੍ਹ ਦੀਆਂ ਗੱਲਾਂ ਨੇ। ਹੁਣ ਜੋ ਹਾਲਾਤ ਹੈ ਗਰਾਊਂਡ ਪੱਧਰ ਤੇ, ਆਪਾਂ ਸੰਗਰੂਰ ਦੇ ਵਿੱਚ ਦੇਖਿਆ ਵੀ ਉਹਨਾਂ ਨੇ ਮੀਟਿੰਗ ਸੱਦੀ ਕੱਲ੍ਹ, ਤਾਂ ਕਿੰਨਾ ਉੱਥੇ ਇਕੱਠ ਹੋ ਗਿਆ ਔਰ ਉਹਨਾਂ ਨੇ ਕਿਹਾ ਕਿ ਅਸੀਂ ਜੀ ਜਾਵਾਂਗੇ ਨਹੀਂ, ਵਰਕਰ ਕਹਿੰਦੇ ਨੇ ਘਰੇ ਹੀ ਬੈਠੋ, ਇਹਨਾਂ ਦੇ ਨਾਲ ਨਾ ਤੁਰੋ। ਬੀਬੀ ਜਗੀਰ ਕੌਰ ਦੀ ਘਰ ਵਾਪਸੀ ਹੋਈ ਸੀ। ਇਹ ਮਤਲਬ ਘਰ ਦੀ ਵਾਪਸੀ ਤਾਂ ਹੋ ਗਈ, ਪਰ ਬਰਾਂਡੇ 'ਚ ਹੀ ਖੜੇ ਨੇ, ਅਜੇ ਅੰਦਰ ਨਹੀਂ ਗਏ ਸਾਰੇ ਦੇ ਸਾਰੇ। ਮਤਲਬ ਅਜੀਬ ਪੋਜੀਸ਼ਨ ਹੈ ਇਹ ਵੀ ਘਰ ਕਿੱਥੇ ਹੈ ਤੇ ਘਰ ਦਾ ਦਰ ਕਿੱਥੇ ਹੈ। ਇਹ ਔਰ ਉਹਨਾਂ ਪਾਰਟੀਆਂ ਦੀ ਹਾਲਤ ਤੁਸੀਂ ਦੇਖੋ, ਬੀਜੇਪੀ ਸਭ ਤੋਂ ਸਮਰੱਥ ਪਾਰਟੀ ਹੈ ਜਿਹੜੀ, ਉਹਦੀ ਵੀ ਹਾਲਤ ਇਹੀ ਹੋਈ ਹੋਈ ਹੈ। ਮਤਲਬ ਉਹਨਾਂ ਦੇ ਬੰਦੇ ਰੁੱਸ ਰਹੇ ਨੇ, ਮੰਨ ਰਹੇ ਨੇ, ਮਤਲਬ ਕਿਸੇ ਨੂੰ ਵੀ ਕੋਈ ਪੱਕੀ ਹੋਪ ਨਹੀਂ ਹੈ ਕਿਸੇ ਚੀਜ਼ ਦੀ ਔਰ ਕੋਈ ਭਰੋਸੇਯੋਗ ਨਹੀਂ। ਇਹ ਲੱਗਦਾ ਕਿ ਇਹਨੂੰ ਟਿਕਟ ਦਿੱਤੀ ਤਾਂ ਪਤਾ ਨਹੀਂ ਕੀ ਬਣ ਜਾਊਗਾ। ਚਲੋ ਬੀਜੇਪੀ ਕੋਲ ਜਾਂ Aam Aadmi Party ਕੋਲ ਇੱਕ ਐਜ ਹੈਗਾ, ਇਹਨਾਂ ਕੋਲ ਵਿਜੀਲੈਂਸ ਹੈ, ਉਹਨਾਂ ਕੋਲ ਈਡੀ ਹੈ। ਅਕਾਲੀ ਦਲ ਦਾ ਤਾਂ ਮਤਲਬ ਮੈਨੂੰ ਹੈਰਾਨੀ ਹੁੰਦੀ ਹੈ ਕਿ ਇੱਦਾਂ ਲੱਗ ਰਿਹਾ ਸੀ ਪਹਿਲਾਂ ਕਿ ਉਹਨਾਂ ਦੀ ਅੰਡਰਸਟੈਂਡਿੰਗ ਹੋ ਗਈ ਹੈ ਬੀਜੇਪੀ ਦੇ ਨਾਲ। ਉਹ 'ਚ ਖੈਰ ਕਿਸਾਨਾਂ ਨੇ ਵੀ, ਮੈਂ ਸਮਝਦਾ ਕਿਸਾਨਾਂ ਦੀ ਮੂਵਮੈਂਟ ਦਾ ਵੀ ਬਹੁਤ ਸਾਰਾ ਰੋਲ ਹੈ, ਜਿਸ ਤਰੀਕੇ ਨਾਲ ਉਹਨਾਂ ਨੇ ਹੰਸਰਾਜ ਹੰਸ ਨੂੰ ਗੀਤ ਗਾਉਣੇ ਸਿਖਾਏ ਨੇ ਉੱਥੇ ਫਰੀਦਕੋਟ ਦੇ ਵਿੱਚ, ਜਾਂ ਜਿਸ ਤਰ੍ਹਾਂ ਅੰਮ੍ਰਿਤਸਰ ਦੇ ਵਿੱਚ ਹੋਇਆ, ਪਟਿਆਲੇ 'ਚ ਹੋਇਆ, ਮਤਲਬ ਇਹ ਦਿਖ ਰਿਹਾ ਹੈ ਕਿ ਗਰਾਊਂਡ ਪੱਧਰ ਤੇ ਜਿਹੜੀ ਰਿਜ਼ੈਂਟਮੈਂਟ ਹੈ ਲੋਕਾਂ ਦੇ ਵਿੱਚ, ਕਿਸਾਨਾਂ ਦੀ ਤਾਂ ਦਿਖ ਰਹੀ ਹੈ ਪਰ ਬਾਕੀ ਲੋਕਾਂ 'ਚ ਵੀ ਹੈ, ਮੁਲਾਜ਼ਮਾਂ 'ਚ ਹੈ, ਸਟੂਡੈਂਟਾਂ 'ਚ ਹੈ, ਯੂਥ 'ਚ ਹੈ। ਉਹ ਚੀਜ਼ ਵੀ ਮੈਨੂੰ ਲੱਗਦਾ ਕਿਸੇ ਨਾ ਕਿਸੇ ਹੱਦ ਤੱਕ ਪਾਰਟੀਆਂ ਨੂੰ ਨਾ ਰੀਥਿੰਕ ਕਰਨ ਦੇ ਲਈ ਮਜਬੂਰ ਕਰ ਰਹੀ ਹੈ ਕਿ ਸੋਚ ਸਮਝ ਕੇ ਕਦਮ ਚੱਕੋ। ਪਰ ਕੈਂਡੀਡੇਟਾਂ ਨੂੰ ਵੀ ਕਰ ਰਹੀ ਹੈ ਉਹ। ਕੈਂਡੀਡੇਟ ਵੀ ਦੇਖੋ, ਹੁਣ ਬੀਜੇਪੀ ਵੱਲੋਂ ਕੈਂਡੀਡੇਟ ਖੜੇ ਹੋਣ ਦਾ ਮਤਲਬ ਇਹ ਹੈ ਕਿ ਗਰਾਊਂਡ ਪੱਧਰ ਤੇ ਜਾ ਕੇ ਜਾਂ ਤਾਂ ਨਾਲ ਸਿਕਿਉਰਿਟੀ ਲੈ ਕੇ ਜਾਓ ਜਾਂ ਛਿੱਤਰ ਖਾਓ। ਸੋ ਇਹ ਆਪਣੇ ਆਪ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਐਡੀਸ਼ਨਲ ਵੱਡਾ ਫੈਕਟਰ ਇਹ ਹੋ ਗਿਆ। ਹਰਿਆਣੇ 'ਚ ਵੀ ਹਾਲਾਂਕਿ ਰੋਲ ਪਲੇ ਕਰ ਰਿਹਾ ਇਹ, ਪਰ ਉਹਦੇ ਚੋਂ ਕੁਦਰਤੀ ਹੈ ਕਿ ਕਹਿੰਦੇ ਹੁੰਦੇ ਨੇ ਨਾ ਵੀ ਕੱਪੜਾ ਪਾੜਨ ਤੋਂ ਪਹਿਲਾਂ 100 ਵਾਰ ਮਿਣੋ। ਸੋ ਪਾਰਟੀਆਂ ਦੀ ਉਹ ਦਸ਼ਾ ਹੋਈ ਹੋਈ ਹੈ ਕਿ ਬੰਦਾ ਖੜਾ ਕਰ ਦਈਏ ਕਿਤੇ ਜਲੂਸ ਹੀ ਨਾ ਨਿਕਲ ਜਾਵੇ, ਜਾਂ ਕੱਲ੍ਹ ਨੂੰ ਵਿਚਾਲੇ ਹੀ ਇਲੈਕਸ਼ਨ 'ਚ ਨਾ ਕਿਸੇ ਪਾਸੇ ਚਲਿਆ ਜਾਵੇ, ਜਾਂ ਕੋਈ ਹੋਰ ਰੁੱਸ ਨਾ ਜਾਵੇ ਕਿ ਉਹ ਜਿਹੜਾ ਇੱਕ ਨੂੰ ਖੜਾ ਕਰੀਏ ਦੋ ਦੂਜੀ ਪਾਰਟੀ 'ਚ ਚਲੇ ਜਾਣ। ਦਸ਼ਾ ਇਹ ਬਣੀ ਹੋਈ ਹੈ ਅਸਲ ਦੇ ਵਿੱਚ। ਸੋ ਉਹਦੇ ਕਰਕੇ ਮੇਰਾ ਖਿਆਲ ਹੈ ਵੀ ਵਾਰ-ਵਾਰ ਜਿਹੜੇ ਮੰਥਨ ਹੋ ਰਹੇ ਨੇ, ਕੁਛ ਇਹ ਹੈ ਕਿ ਸਾਰੀਆਂ ਪਾਰਟੀਆਂ ਜਿਹੜੀਆਂ ਨੈਸ਼ਨਲ ਲੈਵਲ ਦੀਆਂ ਨੇ, ਕਾਂਗਰਸ ਤੇ ਬੀਜੇਪੀ ਦਾ ਤਾਂ ਖਾਸ ਕਰਕੇ, ਉਹ ਤਾਂ ਉੱਧਰ ਵੀ ਉਲਝੇ ਨੇ ਕਿ ਦੂਜੇ ਪਾਸੇ ਇਲੈਕਸ਼ਨ ਫੇਜ਼ਸ ਚੱਲ ਰਹੀਆਂ ਨੇ, ਕੰਪੇਨਿੰਗ ਵੀ ਚੱਲ ਰਹੀ ਹੈ। Aam Aadmi Party ਦਾ ਇਹ ਹੈ ਕਿ ਉਹਨਾਂ ਦੇ ਸਭ ਤੋਂ ਵੱਡੇ ਜਿਹੜੇ ਸੁਪਰੀਮੋ ਭਗਤ ਸਿੰਘ ਅੱਜ ਦੇ ਯੁੱਗ ਦੇ ਜਿਨ੍ਹਾਂ ਨੂੰ ਉਹ ਕਹਿੰਦੇ ਨੇ, ਉਹਨਾਂ ਨੂੰ ਸ਼ੂਗਰ ਹੋ ਗਈ ਹੈ ਵਿਚਾਰਿਆਂ ਨੂੰ ਜੇਲ੍ਹ ਦੇ ਵਿੱਚ ਹੀ, ਇਸ ਕਰਕੇ ਉਹ ਵੀ ਚਿੰਤਾ 'ਚ ਨੇ। ਤੇ ਉਹ ਕਈ ਵਾਰ ਮਾਨ ਸਾਹਿਬ ਨੂੰ ਕਿੰਨਾ ਕੁਛ ਕਰਨਾ ਪੈਂਦਾ, ਕਈ ਵਾਰ ਰੋਲੇ ਉਹ ਸਟੇਜਾਂ ਤੇ ਕਹਿੰਦੇ ਜੀ ਉਹਨੂੰ ਮਿਸਟਰੀਟ ਕੀਤਾ ਜਾ ਰਿਹਾ, ਪਰ ਫੈਸਲਾ ਲੈਣ ਵਾਲੀ ਜਿਹੜੀ ਸ਼ਕਤੀ ਹੈ ਉਹ ਜੇਲ੍ਹ 'ਚ ਬੈਠੀ ਹੈ। ਉਹਨਾਂ ਦੀ ਵੀ ਸਮੱਸਿਆ ਇੱਕ ਆਪਾਂ ਨੂੰ ਸਮਝ ਆਉਂਦੀ ਹੈ ਕਿ ਡਿਸੀਜਨ ਮੇਕਿੰਗ ਦਾ ਸੈਂਟਰ ਖਿੰਡ ਗਿਆ ਅੱਜ ਦੀ ਡੇਟ 'ਚ। ਪਤਾ ਨਹੀਂ ਹੈ ਕਿ ਉਹਨਾਂ ਦੇ ਚਲੋ ਖੜੇ ਤਾਂ ਕਰਤੇ ਨੇ ਉਹਨਾਂ ਨੇ, ਉਹਨਾਂ ਕੋਲ ਜਗ੍ਹਾ ਵੀ ਥੋੜ੍ਹੀ ਸੀਗੀ ਉਸ ਹਿਸਾਬ ਨਾਲ, ਪਰ ਹਾਲਤ Aam Aadmi Party ਦੀ ਵੀ ਬੈਟਰ ਨਹੀਂ ਹੈ ਕਿਸੇ ਵੀ ਹਿਸਾਬ ਦੇ ਵਿੱਚ। ਮਤਲਬ ਉਹ ਠੀਕ ਹੈ ਕੰਪੇਨਿੰਗ ਤੇ ਆਪਣਾ ਗੇੜੇ ਫੇੜੇ ਮਾਰੇ ਮਾਨ ਸਾਹਿਬ, ਪਰ ਗਰਾਊਂਡ ਲੈਵਲ ਦੇ ਉੱਪਰ ਜਿਹੜਾ ਕਹਿੰਦੇ ਸੀ ਵੀ 13-0 ਵਾਲਾ ਜਾਂ ਹੋਰ ਜਿੱਥੇ ਕਹਿੰਦੇ ਸੀ ਅਸੀਂ ਵੱਜਵੀਂ ਕੰਪੇਨ ਕਰ ਦੇਣੀ, ਕਿਤੇ ਨਹੀਂ ਨਜ਼ਰ ਆ ਰਹੀ ਉਹ ਕੰਪੇਨ। ਕੱਲ੍ਹ ਪਰਸੋਂ ਇੱਥੇ ਰਾਜਪੁਰੇ ਮੇਰਾ ਖਿਆਲ ਹੈ ਵੀ ਟਾਈਮ ਦਿੱਤਾ ਹੋਇਆ ਸੀ, ਰਾਤ ਨੂੰ ਮੀਂਹ ਪੈਣ ਤੱਕ ਮਤਲਬ ਕੋਈ ਉਸ ਤਰ੍ਹਾਂ ਦੀ ਐਕਟੀਵਿਟੀ ਨਹੀਂ ਹੋਈ। ਉਹ ਸਾਰੀਆਂ ਪਾਰਟੀਆਂ ਜਿਹੜਾ ਇੱਕ ਲਫ਼ਜ਼ ਅੰਗਰੇਜ਼ੀ 'ਚ ਵਰਤਦੇ ਨਾ ਡਿਸਐਰੇ, ਕਿ ਮਤਲਬ ਕਿਸੇ ਪਾਸੇ ਨੂੰ ਚੱਲ ਨਹੀਂ ਰਿਹਾ ਅਜੇ ਕੰਮ, ਉਲਝੇ ਹੋਏ ਨੇ ਸਭ ਦੇ ਸਭ।
ਚਲੋ ਉਧਰ ਜਿਨ੍ਹਾਂ ਨੇ ਟਿਕਟਾਂ ਅਨਾਉਂਸ ਕਰ ਦਿੱਤੀਆਂ ਡਾਕਟਰ ਸਾਹਿਬ, ਸਗਾਲੀ ਤਾਂ ਸਥਿਤੀ ਉਹਨਾਂ ਵਾਸਤੇ ਵੀ ਨਹੀਂ ਗਈ। ਉਹਨਾਂ ਨੇ 5 ਮੰਤਰੀ ਜਿਹੜੇ ਉਤਾਰਤੇ ਚੋਣ ਮੈਦਾਨ ਦੇ ਵਿੱਚ, ਚਾਰ ਤਿੰਨ ਜਿਹੜੇ ਮੌਜੂਦਾ ਐਮਐਲਏ ਉਤਾਰ ਦਿੱਤੇ ਆ, ਇੱਕ ਕਲਾਕਾਰ ਉਤਾਰ ਦਿੱਤਾ, ਚਾਰ ਦਲ ਬਦਲੂ ਉਤਾਰ ਦਿੱਤੇ ਆ, ਤੇ ਵਲੰਟੀਅਰ ਔਰ ਆਪਣਾ ਕੋਈ ਵਰਕਰ ਕੋਈ ਵੀ ਨਹੀਂ ਉਤਾਰਿਆ ਜਾਂ ਫਾਊਂਡਰ ਕੋਈ ਵੀ ਨਹੀਂ ਉਤਾਰਿਆ। ਜੇ ਗੱਲ ਕਰੀਏ ਤਾਂ ਮੰਤਰੀ ਤਾਂ ਤੇ ਵਿਧਾਇਕ ਤਾਂ ਪਹਿਲਾਂ ਜਿੱਤੇ ਹੋਏ ਆ, ਔਰ ਲੋੜ ਨਹੀਂ ਸੀ ਜੇ ਉਹਨਾਂ ਨੇ ਇੰਨੇ ਚੰਗੇ ਕੰਮ ਕੀਤੇ ਸੀ ਤਾਂ ਫਿਰ ਕਿਸੇ ਵੀ ਵਲੰਟੀਅਰ, ਕਿਸੇ ਵੀ ਵਰਕਰ ਨੂੰ ਟਿਕਟ ਦੇ ਦੇਣੀ ਚਾਹੀਦੀ ਸੀ। ਬਹੁਤ ਸਾਰੇ ਜਿਹੜੇ ਹੈਗੇ ਹੀ ਆ, ਤਾਂ ਪੰਜ ਮੰਤਰੀ ਉਹਨਾਂ ਨੂੰ ਉਤਾਰਨੇ ਪੈ ਗਏ, ਤਿੰਨ ਮੌਜੂਦਾ ਐਮਐਲਏ, ਇੱਕ ਕਲਾਕਾਰ, ਚਾਰ ਦਲ ਬਦਲੂ ਜਿਹੜੇ ਉਤਾਰਨੇ ਪੈ ਗਏ, ਜਿਹਦੇ ਕਰਕੇ ਉਹਨਾਂ ਦੀਆਂ ਵੀ ਸਥਿਤੀਆਂ ਜਿਹੜੀਆਂ ਉਹ ਮੁਸ਼ਕਲ ਨੇ। ਔਰ ਇਸ ਗੱਲ ਨੂੰ ਲੈ ਕੇ ਵਿਰੋਧੀ ਵੀ ਉਭਾਰ ਰਹੇ ਆ ਔਰ ਉਹਨਾਂ ਵਾਸਤੇ ਸਥਿਤੀ ਸੁਖਾਲੀ ਨਹੀਂ। ਔਰ ਦੂਜੇ ਪਾਸੇ ਜੇ ਗੱਲ ਕਰਾਂ, ਇੱਕ ਵੀ ਬੀਬੀ ਨੂੰ ਡਾਕਟਰ ਸਾਹਿਬ ਉਹਨਾਂ ਨੇ ਟਿਕਟ ਨਹੀਂ ਦਿੱਤੀ, ਜਿਹੜੇ ਕਹਿੰਦੇ ਸੀ ਕਿ ਅਸੀਂ ਪੰਚਾਇਤੀ ਚੋਣਾਂ ਦੇ ਵਿੱਚ ਅਸੀਂ ਜਿਹੜਾ ਹੈਗਾ ਉਹ ਅਸੀਂ ਕਹਾਂਗੇ ਕਿ ਭਾਈ ਬਰਾਬਰਤਾ ਦਿਵਾਵਾਂਗੇ, ਸਾਰਾ ਕੁਝ ਕਰਵਾਵਾਂਗੇ। ਉਹਨਾਂ ਨੇ ਇੱਕ ਵੀ ਬੀਬੀ ਨੂੰ ਟਿਕਟ ਨਹੀਂ ਦਿੱਤੀ। ਔਰ ਇਸ ਤੋਂ ਪਹਿਲਾਂ ਰਾਜ ਸਭਾ ਮੈਂਬਰਾਂ ਦੇ ਵਿੱਚ ਵੀ ਕਿਸੇ ਬੀਬੀ ਨੂੰ ਨਹੀਂ ਉਹਨਾਂ ਨੇ ਚੋਣ ਮੈਦਾਨ 'ਚ ਉਤਾਰਿਆ, ਮਾਫ ਕਰਨਾ, ਜਿਹੜੀ ਸੀਟ ਨਹੀਂ ਦਿੱਤੀ ਕੋਈ ਵੀ।
ਦੇਖੋ ਸੁਖਵਿੰਦਰ ਜੀ, ਇੱਕ ਗੱਲ Aam Aadmi Party ਦੇ ਸੰਬੰਧ ਦੇ ਵਿੱਚ ਮੇਰਾ ਖਿਆਲ ਆਪਾਂ ਨੋਟ ਕਰ ਲਈਏ, ਤੁਹਾਨੂੰ ਵੀ ਲੱਗਦਾ, ਮੈਨੂੰ ਵੀ ਲੱਗਦਾ ਵੀ ਇਹਨਾਂ ਨੇ ਇੱਦਾਂ ਕਿਹਾ ਸੀ, ਇਹਨੇ ਉੱਦਾਂ ਕਿਹਾ ਸੀ। ਉਹ ਕਹਿੰਦੇ ਨੇ ਵੀ ਉਹ ਤਾਂ ਉਦੋਂ ਕਿਹਾ ਸੀ ਯਾਰ, ਉਹਨੂੰ ਭੁੱਲ ਜਾਓ।
ਹੂੰ
ਉਹਨਾਂ ਦੇ ਕਹਿਣ ਤੇ ਕਰਨ ਨੂੰ ਤੁਸੀਂ ਰਲਾ ਕੇ ਫਿਰ ਤਾਂ ਆਪਾਂ ਬਹੁਤ ਫਰਸਟ੍ਰੇਟ ਹੋਵਾਂਗੇ, ਐਵੇਂ ਬਲੱਡ ਪ੍ਰੈਸ਼ਰ ਵੱਧਦਾ ਲੋਕਾਂ ਦਾ ਵੀ ਵੱਧ ਰਿਹਾ, ਸੁਣਨ ਵਾਲਿਆਂ ਦਾ ਵੀ। ਹਜ਼ਾਰ ਹਜ਼ਾਰ ਰੁਪਈਆ ਕਿਹਾ ਸੀ, ਬੀਬੀਆਂ ਦਾ 33% ਫਲਾਣਾ ਟੀਮ, ਕਿੰਨਾ ਕੁਛ ਕਿਹਾ ਸੀ।
ਹੂੰ
ਉਹ ਕਹਿੰਦੇ ਵੀ ਉਹ ਤਾਂ ਅਸੀਂ ਉਦੋਂ ਕਿਹਾ ਸੀਗਾ ਭਾਈ ਕਿ ਜਦੋਂ ਅਸੀਂ ਇਲੈਕਸ਼ਨ ਲੜ ਰਹੇ ਸੀਗੇ।
ਹੂੰ ਹੂੰ ਹੂੰ
ਤੁਸੀਂ ਸੁਣੀ ਹੋਣੀ ਉਹ ਗੱਲ ਬੜੀ ਮਸ਼ਹੂਰ, ਉਹ ਕਹਿੰਦੇ ਵੀ ਕੋਈ ਬੰਦਾ ਸੀ ਆਪਣੇ ਵਰਗਾ, ਉਹਦੇ ਅੱਧੇ ਅੱਧੇ ਮਤਲਬ ਕਰਮ ਚੰਗੇ ਸੀ, ਅੱਧੇ ਮਾੜੇ ਸੀ, ਉੱਪਰ ਚਲਿਆ ਗਿਆ। ਉਹ ਉਹਨਾਂ ਨੂੰ ਪੁੱਛਦੇ ਨੇ ਜਿਹੜੇ ਉੱਥੇ ਕਲਰਕ ਸੀ, ਉਹ ਕਹਿੰਦੇ ਭਾਈ ਤੇਰੀ ਅੱਧੀ ਅੱਧੀ ਕਮਾਈ ਹੈ, ਤੂੰ ਦੱਸ ਨਰਕ ਦੇ ਵਿੱਚ ਜਾਣਾ ਪਹਿਲਾਂ ਜਾਂ ਸਵਰਗ ਜਾਣਾ, ਤੈਨੂੰ ਉੱਥੋਂ 50-50 ਤੈਨੂੰ ਮਿਲਣਾ ਹੈ। ਉਹ ਕਹਿੰਦਾ ਮੈਨੂੰ ਦਿਖਾਈ ਦਿਓ।
ਹੂੰ
ਉਹਨਾਂ ਨੇ ਦਿਖਾਇਆ, ਸਵਰਗ ਦੇ ਵਿੱਚ ਗਿਆ, ਉੱਥੇ ਸਾਧੂ ਬੈਠੇ, ਅੱਖਾਂ ਵਿੱਚ ਹੀ ਸਮਾਧੀਆਂ ਲਾਈ, ਬੋਰ ਜੇ ਹੋ ਗਿਆ। ਕਹਿੰਦਾ ਨਰਕ ਦਿਖਾ ਦਿਓ। ਉਹ ਨਰਕ 'ਚ ਗਏ।
ਹੂੰ
ਨਰਕ ਦੇ ਵਿੱਚ ਉਹ ਗੋਲਫ ਖੇਡ ਰਹੇ ਸੀ, ਉਹਨਾਂ ਨੇ ਉਹਦੇ ਵਰਦੀ ਪਵਾਈ, ਗੋਲਫ ਖੇਡੀ, ਜੂਸ ਪਿਲਾਇਆ ਉਹਨੂੰ, ਮਤਲਬ ਸੀਟੀਆਂ ਮਾਰੀਆਂ, ਅਟੈਂਡ ਕਰਨ ਦੇ ਲਈ ਬਹੁਤ ਸਾਰੀਆਂ ਸੋਹਣੀਆਂ ਲੇਡੀਜ਼ ਕਦੇ ਜੂਸ ਲੈ ਕੇ ਆਉਣ, ਕਦੇ ਚਾਹ ਲੈ ਕੇ ਆਉਣ।
ਹੂੰ
ਤੇ ਉਹਨੇ ਜੀ ਮਤਲਬ ਕਿਹਾ ਵੀ ਨਰਕ ਹੀ ਠੀਕ ਹੈ।
ਹੂੰ
ਤੇ ਉਹ ਜਦੋਂ ਨਰਕ ਦੇ ਵਿੱਚ ਉਹਨੇ ਚੂਜ਼ ਕਰ ਲਿਆ ਤਾਂ ਉਹਨਾਂ ਨੇ ਪੁੱਠਾ ਲਟਕਾ ਕੇ ਥੱਲੇ ਬਾਲੀ ਅੱਗ ਤੇ ਛਾਂਟੇ ਪੈਣ ਲੱਗ ਗਏ। ਉਹ ਕਹਿੰਦਾ ਇਹ ਕੀ ਹੈ? ਉਹ ਕਹਿੰਦੇ ਵੀ ਇਹ ਨਰਕ ਹੈ। ਉਹ ਕਹਿੰਦਾ ਉਹ ਕੀ ਸੀਗਾ? ਕਹਿੰਦੇ ਉਹ ਤਾਂ ਸਾਡਾ ਕੰਪੇਨਿੰਗ ਡੇ ਸੀ ਉਸ ਦਿਨ, ਕਹਿੰਦੇ ਅਸੀਂ ਤਾਂ ਕੰਪੇਨ ਕਰ ਰਹੇ ਸੀ। ਸੋ ਇਸ ਕਰਕੇ ਹੁਣ ਤੂੰ ਕਹਿੰਦੇ ਸੁਣ ਲਿਆ, ਹੁਣ ਤੂੰ ਵੋਟ ਸਾਡੇ ਹੱਕ 'ਚ ਪਾਤੀ ਹੈ, ਸੋ ਹੁਣ ਅਸਲੀ ਰੂਪ ਦੇਖ।
ਲੀਡਰ ਹੋਣਾ। ਹੂੰ ਹਾਂ
ਸੋ ਇਹ ਆਪਣੇ ਇਸ ਕਰਕੇ ਉਹਨਾਂ ਦੀ ਇਹ ਤਾਂ ਤੁਸੀਂ ਭੁੱਲ ਜਾਓ ਗੱਲ ਕਿ ਉਹ ਬੀਬੀ ਨੂੰ ਦੇਣੀ ਸੀ ਟਿਕਟ ਜਾਂ ਫਲਾਣੇ ਨੂੰ, ਵੀ ਉਦੋਂ ਆਹ ਕਿਹਾ ਸੀ, ਆਹ ਗਰੰਟੀ ਦਿੱਤੀ ਸੀ, ਇਹ ਤਾਂ ਹੁਣ ਮਨ ਚੋਂ ਕੱਢ ਦਈਏ ਆਪਾਂ।
ਹੂੰ ਹਾਂ ਹਾਂ ਹਾਂ।
ਪਰ ਉਹਨਾਂ ਨੇ ਜਿਹੜੇ ਡਿਕਲੇਅਰ ਵੀ ਕਰਤੇ, ਉਹਨਾਂ ਦਾ ਗਰਾਊਂਡ ਲੈਵਲ ਦੇ ਉੱਪਰ ਉਹਨਾਂ ਚੋਂ ਸਭ ਤੋਂ ਜਿਹੜਾ ਇੰਪੋਰਟੈਂਟ ਬੰਦਾ ਮੈਨੂੰ ਲੱਗਦਾ ਕਿ ਜਿਹਦੀ ਮੇਰੇ ਉਹਦੇ ਫਾਦਰ ਕਰਕੇ ਇੱਜ਼ਤ ਵੀ ਸੀ, ਖੁੱਡੀਆਂ ਸਾਹਿਬ ਦੇ ਨਾਲ ਜੋ ਹੋ ਰਹੀ ਹੈ ਗਰਾਊਂਡ ਲੈਵਲ ਦੇ ਉੱਪਰ, ਮਤਲਬ ਈਵਨ ਉਹਨਾਂ ਦੇ ਕਹਿ ਲਓ ਉੱਥੇ ਫਰੀਦਕੋਟ ਦੇ ਵਿੱਚ ਵੀ ਜੋ ਕੁਝ ਹੋ ਰਿਹਾ, ਮਤਲਬ ਉਹਨਾਂ ਦੇ ਕੈਂਡੀਡੇਟਸ ਦੇ ਨਾਲ ਵੀ ਕਿਸਾਨ ਨੇ ਜਿਹੜੇ ਲਗਭਗ ਬੀਜੇਪੀ ਵਾਲਾ ਟ੍ਰੀਟਮੈਂਟ ਦੇ ਰਹੇ।
ਹੂੰ ਹੂੰ ਹੂੰ
ਕੁਲਦੀਪ ਸਿੰਘ ਧਾਲੀਵਾਲ ਕਿੰਨੇ ਪਪੂਲਰ ਸੀ, ਮਤਲਬ ਕੈਮਰਿਆਂ ਤੋਂ ਡਰ ਲੱਗ ਰਿਹਾ ਉਹਨਾਂ ਦੇ ਕੈਂਡੀਡੇਟਾਂ ਨੂੰ ਜਾਂਦਿਆਂ ਨੂੰ, ਜਾਂਦੀ ਸਾਰ ਕਹਿੰਦੇ ਜੀ ਕੈਮਰਾ ਬੰਦ ਕਰ ਲਓ। ਪਰ ਇਹ ਔਨ ਰਿਕਾਰਡ ਆ ਗਈਆਂ ਨੇ ਚੀਜ਼ਾਂ। ਮਤਲਬ ਜਿਹੜਾ ਉਹ ਸੀ ਨਾ ਬਦਲਾਅ ਵਾਲਾ ਜਾਂ ਸਾਡੇ ਹੱਕ ਦੇ ਵਿੱਚ ਕਹਿੰਦੇ ਸੀ 3 ਕਰੋੜ ਲੋਕ, ਉਹ ਗੱਲਾਂ ਹੁਣ ਭੁੱਲ ਗਏ ਉਹ ਵੀ। ਸੋ ਇਸ ਕਰਕੇ ਉਹਨਾਂ ਨੇ ਉਹਨਾਂ ਦੇ ਜਿਹੜੇ ਮੰਤਰੀ ਨੇ ਵਿਚਾਰੇ, ਉਹ ਤਾਂ ਮਤਲਬ ਜੇ ਅੱਜ ਉਹਨਾਂ ਨੂੰ ਸੀਟੀ ਮਾਰ ਦੇਣ ਕਿ ਤੁਸੀਂ ਛੱਡੋ ਯਾਰ ਹੋਰ ਬੰਦਾ ਖੜਾ ਕਰੋ, ਤੇ ਸਾਰੇ ਦੀਆਂ ਬੱਖੀਆਂ ਪਹਿਲਾਂ ਹੀ ਚੜ੍ਹ ਗਈਆਂ ਨੇ ਰੇਸ ਲਾਉਣ। ਸੋ ਉਹਨਾਂ ਦੀ ਦਸ਼ਾ ਮਤਲਬ ਮੇਰਾ ਖਿਆਲ ਹੈ ਜਿਨ੍ਹਾਂ ਨੇ ਅਜੇ ਨਹੀਂ ਡਿਕਲੇਅਰ ਕਰੇ ਉਹਦੇ ਤੋਂ ਵੀ ਭੈੜੀ ਹੈ। ਪਰ ਜਿਹੜੇ ਡਿਕਲੇਅਰ ਨਹੀਂ ਕਰ ਰਹੇ ਉਹਨਾਂ ਦੀ ਹਾਲਤ ਦੇਖ ਕੇ ਵੀ ਨਹੀਂ ਉਹ ਕਰ ਰਹੇ, ਉਹਨਾਂ ਨੂੰ ਲੱਗ ਰਿਹਾ ਕਿ ਆਹੀ ਕੁਝ ਹੋਣਾ ਫਿਰ, ਤੇ ਇਸ ਕਰਕੇ ਬੰਦਾ ਸੋਚ ਸਮਝ ਕੇ ਖੜਾ ਕਰੀਏ ਜਿਹੜਾ ਅਸੀਂ ਕਰਨਾ। ਸੋ ਮੈਂ ਇਹੀ ਕਹਿ ਰਿਹਾ ਕਿ ਸਾਰੀਆਂ ਪਾਰਟੀਆਂ ਨੇ ਜਿਹੜੀਆਂ ਉਹ ਇੱਕ ਸਖਤੇ ਦੇ ਵਿੱਚ ਨੇ ਕਿ ਸਿਸਟਮ ਬਣ ਕੀ ਰਿਹਾ ਆਖਰਕਾਰ। ਜਿਹੜੇ ਬਹੁਤ ਡਿਸੀਜਨ ਮੇਕਰ ਵੀ ਨੇ ਉਹਨਾਂ ਨੂੰ ਵੀ ਇਹ ਗੱਲ ਸਮਝ ਨਹੀਂ ਆ ਰਹੀ, ਕਿਉਂਕਿ ਹੋ ਇਹ ਰਿਹਾ ਕਿ ਲੋਕਾਂ ਦਾ ਮੋਹ ਭੰਗ ਹੋ ਰਿਹਾ ਸਿਸਟਮ ਤੋਂ। ਲੋਕ ਇਸ ਪਾਰਟੀ ਸਿਸਟਮ ਤੋਂ, ਇਸ ਜਿਹੜੀ ਦਲ ਬਦਲੀਆਂ ਦਾ ਸਿਲਸਿਲਾ ਉਹਦੇ ਤੋਂ, ਜਾਂ ਜਿਹੜੇ ਦਿਖਾਵੇ ਨੇ ਜਾਂ ਜਿਹੜੀਆਂ ਗਰੰਟੀਆਂ ਦਿੱਤੀਆਂ ਜਾ ਰਹੀਆਂ ਨੇ, ਜੋ ਰੌਲੀ ਪਾਈ ਜਾ ਰਹੀ ਹੈ, ਉਹਦੇ ਤੋਂ ਲੋਕ ਨੇ ਜਿਹੜੇ ਬਿਲਕੁਲ ਭਰੋਸਾ ਨਹੀਂ ਕਰ ਰਹੇ। ਪਰ ਥਾਂ ਥਾਂ ਤੇ ਘੇਰ ਘੇਰ ਕੇ ਪੁੱਛ ਰਹੇ ਨੇ। ਅਰੇ ਮੇਰੇ ਖਿਆਲ ਦੇ ਵਿੱਚ ਬੜਾ ਬੜਾ ਖਤਰਨਾਕ ਸਾਈਨ ਹੈ। ਸਾਡਾ ਪੋਲੀਟੀਕਲ ਸਿਸਟਮ ਹੈ ਜਿਹੜਾ ਉਹਦੇ ਚ ਇਲੈਕਸ਼ਨਾਂ ਬੜੀਆਂ ਇੰਪੋਰਟੈਂਟ ਹੁੰਦੀਆਂ ਨੇ, ਢਹਿ ਢੇਰੀ ਹੋ ਰਿਹਾ, ਪਰ ਇੱਥੇ ਨਹੀਂ ਰੁਕੂਗਾ। ਮੈਂ ਤੁਹਾਨੂੰ ਦੱਸਾਂ, ਜੇ ਲੋਕ ਇੱਕ ਵਾਰੀ ਅਸਰਟ ਕਰਨ ਲੱਗ ਗਏ ਇਸ ਤਰੀਕੇ ਦੇ ਨਾਲ ਤੇ ਉਹ ਮਤਲਬ ਕਾਮਯਾਬ ਹੋ ਗਏ ਇਹਨਾਂ ਦੇ ਫੈਸਲੇ ਚੇਂਜ ਕਰਾਉਣ ਦੇ ਵਿੱਚ ਜਾਂ ਹੋਰ, ਮਤਲਬ ਉਹ ਤੋਂ ਬਾਅਦ ਬੇਸ਼ੱਕ ਰੀਅਲ ਡੈਮੋਕ੍ਰੇਸੀ ਆਵੇ, ਪਰ ਇਹ ਹੈ ਵੀ ਲੋਕ ਨੇ ਜਿਹੜੇ ਉਹ ਲੋਕਤੰਤਰ ਦੇ ਵਿੱਚ ਆਪਣੀ ਥਾਂ ਲੱਭ ਰਹੇ ਨੇ, ਜਿਹੜੀ ਕਿ ਬਿਲਕੁਲ ਸਿਆਸਤਦਾਨਾਂ ਨੇ ਖਤਮ ਕਰਤੀ ਸੀ। ਸੋ ਇਹ ਚੀਜ਼ ਦੇ ਰਿਜ਼ਲਟ ਨੇ ਅਸਲ।
ਚਲੋ ਡਾਕਟਰ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ, ਸ਼ੁਕਰੀਆ ਸਿੱਧੂ ਸਾਹਿਬ, thank you. ਸਰੋਤਿਆਂ ਦਾ ਵੀ ਬਹੁਤ ਬਹੁਤ ਸ਼ੁਕਰੀਆ।
ਤਾਂ ਇਹ ਸਨ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੋਂ ਸਾਡੇ ਨਾਲ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਮਾਫ ਕਰਨਾ, ਭੱਟੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ। ਪਾ ਦਿਓ ਵੀ।